ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਣੀ ਮਾਰਨਿੰਗ ਹੋ ਚੁੱਕੀ ਹੈ ਪੂਰੇ ਨੌਂ ਵਜੇ। ਰਾਤ ਦਾ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸ਼ਿਮਲੇ ਦੇ ਵਿੱਚ ਤੇ ਹੁਣ ਅਸੀਂ ਉੱਠ ਗਏ ਹਾਂ ਔਰ ਰੈਡੀ ਸ਼ੈਡੀ ਹੋ ਕੇ ਹੁਣ ਨਿਕਲੀਏ ਪਿੰਡ ਵੱਲ ਨੂੰ, ਕਿਉਂਕਿ ਬਰਫ਼ 'ਚ ਜਾਣ ਦੀ ਪਲੈਨਿੰਗ ਤਾਂ ਸਾਰੀ ਕੈਂਸਲ ਹੋ ਗਈ। ਸਾਰੀ ਰਾਤ ਨਹੀਂ ਇੰਦਰਜੀਤ ਨੇ ਪੈਣ ਦਿੱਤਾ ਕਿਉਂਕਿ ਬਹੁਤ ਜ਼ਿਆਦਾ ਫੀਵਰ ਹੋ ਰਿਹਾ ਇੰਦਰਜੀਤ ਨੂੰ, ਵੋਮਟਿੰਗ। ਮੈਂ ਤੇ ਲਾਲੀ ਤਾਂ ਇੰਦਰਜੀਤ ਦੀ ਸੇਵਾ ਤੇ ਹੀ ਆ ਰਾਤ ਦੇ। ਸੋ ਹੁਣ ਆਪਾਂ ਨੂੰ ਇਹ ਪਿੰਡ ਲਾ ਦੇਵੇ ਤਾਂ ਚੰਗਾ। ਚਲੋ ਵੀ ਉੱਠੋ।
ਮਾਮਾ ਜੀ।
ਹਾਂਜੀ।
ਆਪਾਂ ਨੇ ਉੱਥੇ ਨਹੀਂ ਜਾਣਾ ਹੈਗਾ, ਕਿੱਥੇ ਕੱਲ ਗਏ ਸੀ ਉੱਥੇ ਤੁਰ ਕੇ।
ਕਿਤੇ ਨਹੀਂ ਜਾਣਾ, ਘਰ ਨੂੰ ਹੋ ਲੋ ਹੁਣ ਕਿਤੇ।
ਮੰਮਾ ਜਾਣਾ।
ਨੋ। ਸੋ ਹੁਣ ਆਪਾਂ ਚੱਲਦੇ ਆਂ ਪਿੰਡ ਵੱਲ ਨੂੰ। ਲਓ ਜੀ, ਦੇਖੋ ਵੈਦਰ ਸ਼ਿਮਲੇ ਦਾ, ਮਨਾਲੀ ਦਾ ਨਹੀਂ। ਧੁੰਦ ਹੋਈ ਪਈ ਆ ਬਾਹਰੇ, ਠੰਡ ਪਈ ਆ। ਬੜੇ ਬੜੇ ਕੋਟ ਪਾਏ ਹੋਏ ਨੇ ਲੋਕਾਂ ਨੇ। ਆਪਣੀ ਗੱਡੀ ਕਿੱਥੇ ਖੜੀ ਹੈ?
ਇੱਧਰ ਦੇਖੋ। ਫੋਨ ਫੋਨ ਲੱਗ ਕੇ।
ਲੋੜ ਪੈਣੀ ਆ, ਮੈਂ ਤਾਂ ਆਪ ਆਉਂਗੀ। ਲਓ ਜੀ, ਸਨੋ ਪੈਣ ਲੱਗ ਗਈ ਥੋੜੀ ਥੋੜੀ। ਕਹਿੰਦੇ ਤੁਹਾਨੂੰ ਦਿਖਾ ਦਈਏ, ਐਡੀ ਦੂਰ ਆਏ ਹੋ। ਸਨੋ
ਗੱਡੀ ਉੱਤੇ ਪਈ ਹੈ।
ਪੈਣ ਲੱਗ ਗਈ, ਠੰਡ ਬਹੁਤ ਹੋ ਗਈ।
ਅੱਛਾ, ਵੀਡੀਓ ਕਰ
ਆ ਕੱਲ ਕੱਲ ਬਾਹਰ ਕੱਢ ਲਓ ਬੰਦੂਕ ਵਾਲਾ।
ਆਵਾਜ਼ ਦੇਖ ਸਨੋ ਦੀ ਵੀ ਮੀਂਹ ਵਾਂਗੂ ਆ। ਵੱਧ ਗਈ, ਵੱਧ ਗਈ, ਵੱਧ ਗਈ।
ਹਾਏ ਹਾਏ ਮੇਰੇ।
ਖਿੜਕੀ ਬੰਦ ਕਰ ਲਓ ਯਾਰ, ਅੰਦਰ ਆਉਂਦੀ ਆ। ਜੀ ਹੋ ਗਏ ਆਪਾਂ ਰੈਡੀ ਸ਼ੈਡੀ, ਕੋਟ ਸ਼ੋਟ ਪਾ ਲਏ। ਚਲੋ ਵੀ ਉੱਠੋ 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 ਉੱਠੋ, ਛੇਤੀ ਕਰੋ। ਜਿਹੜੇ ਬੰਦੇ ਨੇ ਕੋਟ ਨਹੀਂ ਚੱਕਿਆ ਉਹਨੂੰ ਠੰਡ ਲੱਗ ਗਈ, ਦੇਖਿਆ? ਕਹਿੰਦਾ ਨਹੀਂ ਇੰਨੀ ਕਿੱਥੋਂ ਠੰਡ, ਉਹੀ ਲੈ ਚੱਲੀ, ਉਹੀ ਲੈ ਚੱਲੀ। ਇੱਧਰ ਵੀ ਰੈਡੀ ਹਨਾ। ਚਲੋ ਚੱਲੀਏ ਬਾਹਰ, ਪੂਰਾ ਧੁੰਦ ਧੁੰਦ ਵਾਲਾ ਮੌਸਮ ਹੋ ਗਿਆ ਬਾਹਰ ਸਾਰਾ।
ਅਲੀ ਕਿਹੜਾ ਪਾਇਆ? ਅਲੀ ਕਿਹੜਾ ਪਾਇਆ?
ਤੇ ਚਲੋ ਫਿਰ ਰਸਤੇ 'ਚ ਕਿਤੇ ਰੁਕ ਰੁਕ ਕੇ ਨਾ ਬ੍ਰੇਕਫਾਸਟ ਕਰਾਂਗੇ, ਨਾ ਹੀ ਕਰਾਵਾਂਗੇ ਫੋਟੋਆਂ ਫੋਟੋਆਂ। ਮੈਂ ਤੇ ਲਾਲੀ ਹੋਵਾਂ ਹੁਣ ਤਾਂ ਫੋਟੋਆਂ ਵਾਲੇ।
ਬਸ।
ਇੱਕ ਬੰਦਾ ਤਾਂ ਸਾਡਾ ਹੁਣ ਹੀਟਰ ਲਾ ਕੇ ਗੱਡੀ 'ਚ ਰਹੂਗਾ। ਉਧਰ ਵੀ ਕੋਟ ਕੂਟ ਪੈ ਗਏ ਨੇ।
ਉਹ ਜਿਹਾ ਬਣਾਉਣਾ ਹੋਇਆ ਇੱਧਰ ਸਹੀ ਉਹ ਦੇਖੀ।
ਗਾਇਜ਼ ਵੀਰੇ ਠੰਡ ਬਹੁਤ ਹੋ ਗਈ।
ਚੱਲ ਉੱਠ ਦੰਦੀ ਗੱਡੀ ਮੈਂ ਚੱਲਿਆ ਨਹੀਂ, ਮੈਂ ਚਾਬੀ ਫੜਾਓ, ਆ ਜਾਓ ਬਾਹਰ।
ਚਲੋ ਉਹ ਚੱਲਿਆ
ਇਹ ਭਾਈ ਫਲੈਟ ਆ ਚੱਲੀ।
ਲੁਧਿਆਣੇ ਦੀ ਹੈ।
ਹੋਰ।
ਚਲੋ ਜੀ ਚਲੋ, ਬਾਹਰ ਠੰਡ ਬਹੁਤ ਆ। ਮੈਨੂੰ ਤਾਂ ਲੱਗਦਾ ਮੇਰਾ ਵੀ ਕੋਟ ਪਾਟਣਾ ਪੈ ਜਾਣਾ।
ਚੱਲ ਚੱਲ ਚੱਲ। ਹੈ ਜੋਬਨ, ਇੱਧਰ ਹੋਵੋ, ਹਵਾ ਬਹੁਤ ਠੰਡੀ ਆ, ਉੱਧਰ ਹੋ ਜਾਓ। ਉੱਧਰ ਖੜੀ ਆ ਆਪਣੀ ਗੱਡੀ, ਲੈਣ ਗਏ ਨੇ, ਕੱਢ ਕੇ ਦੇਣਗੇ। ਬਹੁਤ ਠੰਡ ਹੈ।
ਉਹ ਗੱਡੀ ਆ ਗਈ ਹੈ ਸਾਈਕਲ। ਹੋਏ ਹੋਏ, ਉਹ ਦੇਖੋ ਧੁੰਦ ਕਿੰਨੀ ਉੱਤੇ ਨੂੰ ਜਾ ਰਹੀ ਆ।
ਵਾਹ ਖੁਦਾ, ਪਰੇ ਹੋ ਜਾਓ, ਚੜਾਈ ਆ ਗੱਡੀਆਂ।
यहाँ निकल जानी है ये एक्सयूवी।
ਟੈਕਸ ਕਿੱਟ ਇਕੱਠੇ ਹੋ ਗਿਆ।
जरा पत्थर पत्थर गिरे बंद हो गए ना।
ਬਹੁਤ ਬੜੇ ਜਾਮ ਦੇ ਵਿੱਚ ਫਸ ਚੁੱਕੇ ਆ ਆਪਾਂ। ਮੇਰੇ ਖਿਆਲ ਦੇ ਵਿੱਚ ਦੋ ਘੰਟੇ ਪੱਕੇ ਨੇ ਇਹਨੂੰ ਕਲੀਅਰ ਹੋਣ ਨੂੰ।
ਸਾਰੇ ਨਿਕਲਾਂਗੇ ਜਾਮ ਚੋਂ।
ਸਵਾ ਦਸ ਵੱਜ ਗਏ, ਗਿਆਰਾਂ ਬਾਰਾਂ ਵਜੇ ਤੱਕ ਨਿਕਲਾਂਗੇ। ਜਾਮ ਦੇ ਵਿੱਚੋਂ ਤਾਂ ਆਪਾਂ ਜਲਦੀ ਉਹ ਨਿਕਲ ਲਏ, ਗਿਆਰਾਂ ਵੱਜ ਗਏ।
ਦਸ ਚਾਲੀ ਨਿਕਲ ਗਏ।
ਹਮ, ਤੇ ਹੁਣ ਆਪਾਂ ਦੇਖਦੇ ਹਾਂ, ਵਧੀਆ ਜਿਹਾ ਬ੍ਰੇਕਫਾਸਟ ਕਰੀਏ, ਪਰੌਂਠੇ ਪਰੌਂਠੇ ਜਿਹੇ ਖਾਈਏ, ਚਾਹ ਚੂ ਪੀਏ।
ਫਰੈਸ਼ ਹੋਈਏ।
ਚਾਹ ਯਾਰ, ਚਾਹ ਪੀਣੀ ਆ।
ਫਰੈਸ਼।
ਲਓ ਜੀ, ਆ ਗਿਆ ਆਪਣਾ ਬ੍ਰੇਕਫਾਸਟ, ਮਿਕਸ ਪਰੌਂਠਾ ਨਾਲ ਬਟਰ, ਟੇਸਟੀ। ਤੇ ਉਧਰ ਇੰਦਰਜੀਤ ਨੂੰ ਗੱਡੀ ਦੇ ਵਿੱਚ ਹੀ ਆਪਾਂ ਚਾਹ ਦੇ ਆਂਦੀ ਆ। ਚਲੋ ਵੀ, ਲਓ ਵੀ, ਐਂਟਰ ਹੋ ਗਏ ਟਨਲ ਦੇ ਵਿੱਚ। ਇਹ ਆਉਂਦੇ ਹੋਏ ਤਾਂ ਆਈ ਨਹੀਂ, ਹੁਣ ਕਿਵੇਂ ਆ ਗਈ ਇਹ? ਇੱਧਰ ਨੂੰ ਵੀ ਟਨਲ ਬਣ ਲੱਗੀ, ਬਣ ਗਈ ਇਹ।
ਬਣਾਉਂਦੇ ਸੀ ਉਦੋਂ, ਹੁਣ ਬਣ ਗਈ।
ਲਾਈਟਾਂ ਹੀ ਲਾਈਟਾਂ।
ਕਿੰਨੀ ਕੁ ਲੰਬੀ ਆ?
ਗੱਡੀ ਟ੍ਰੇਨ।
ਤਰੀਕ ਬਣਾ ਲਓ।
ਉਹ ਜਾਂਦੀ ਆ ਟ੍ਰੇਨ। ਨੈਕਸਟ ਟਾਈਮ ਇਹਦੇ ਵਿੱਚ ਆਉਣਾ ਆਪਾਂ ਨੇ।
ਉਹ ਬੱਲੇ ਬੱਲੇ ਹੋਏ, ਮਜ਼ੇ ਆਵਾਂਗੇ। ਗਈ।
ਮਿਲੂ ਕਿਤੇ ਹੋਰ ਵੀ ਆਪਾਂ ਨੂੰ ਅੱਗੇ ਹੀ ਹੁਣ।
ਹੁਣ ਨਹੀਂ ਮਿਲਦੀ।
ਚਲੋ,
ਟਨਲ ਚ ਗਈ।
ਇੱਕ ਸੌ ਤਿੰਨ ਟਨਲਾਂ ਪਾਰ ਕਰਦੀ ਹੈ ਇਹ। ਲਓ ਜੀ, ਆਪਾਂ ਰਸਤੇ ਦੇ ਵਿੱਚ ਫੇਰ ਰੁਕ ਗਏ ਇੱਕ ਵਾਰ ਫੋਟੋ ਸ਼ੂਟ ਦੇ ਲਈ। ਉਧਰ ਲਾਲੀ ਦਾ ਹੋ ਰਿਹਾ ਫੋਟੋ ਸ਼ੂਟ।
ਤੇ ਚਲੋ ਬਈ ਬੱਚਿਓ, ਜਾਨੂੰ ਮੈਂ ਤੁਹਾਡੀਆਂ ਖਿੱਚਾਂ ਫੋਟੋ। ਸਤਿ ਸ਼੍ਰੀ ਅਕਾਲ। ਚੱਲ ਚੱਲ, ਪਹਿਲਾਂ ਉਹਨੂੰ ਖੜ ਜਾਣ ਦੇ। ਚੱਲ। ਇੱਕ ਭੰਗੜੇ ਵਾਲੀ ਅੱਜ ਫੇਰ ਬਣੂਗੀ।
ਉੱਪਰ ਚੱਲੇ ਹੁਣ ਰੀਲ ਲਾਉਣ ਮੰਮੀ ਦੀ। ਉੱਥੇ ਫੋਟੋ ਬਣਾ ਲਈਆਂ ਆਪਾਂ, ਉੱਪਰ ਚੱਲ ਰਹੇ ਹੁਣ। ਚਲੋ ਉੱਪਰ ਜਾ ਕੇ ਮਿਲਦੇ ਹਾਂ ਤੁਹਾਨੂੰ। ਜੀ ਨੇ ਉੱਪਰ ਵੀਡੀਓ ਬਣਾ ਰਹੇ ਆ ਮੰਮਾ, ਉਹ ਦੇਖਣ ਗਏ ਕਿ ਵੀਡੀਓ ਕਿਵੇਂ ਹੈ ਬਣਨੀ ਹੈ, ਜੋ ਬਣਾਈ ਭੱਜਿਆ ਫਿਰਦਾ। ਚਲੋ।
ਆਪਾਂ ਆ ਗਏ ਗੋਬਿੰਦਗੜ੍ਹ, ਆਪਣੇ ਏਰੀਏ ਦੇ ਵਿੱਚ ਆ ਗਏ ਬਸ।
ਦਸ ਮਿੰਟ ਤੱਕ ਆਈਸਕ੍ਰੀਮ ਜੰਮ ਰਹੀ ਹੈ ਜੀ।
ਫਿਰ ਦਿਲ ਜਿਹਾ ਲੱਗਣ ਲੱਗ ਜਾਂਦਾ ਹੁੰਦਾ ਆਪਦੇ ਏਰੀਏ 'ਚ ਆ ਕੇ, ਹਨਾ। ਤੇ ਹੁਣ ਤਿਆਰੀ ਕਰੀਏ ਜਾ ਕੇ ਕੱਲ ਦੀ, ਫਿਰ ਪਰਸੋਂ ਨੂੰ ਥਕਾਵਟ ਲਾਵਾਂਗੇ। ਪਰਸੋਂ ਨੂੰ ਮੈਂ ਬੱਚਿਆਂ ਦੀ ਛੁੱਟੀ ਕਰਾ ਦੇਣੀ ਆ ਯਾਰ, ਠੀਕ ਆ? ਪਰਸੋਂ ਨੂੰ ਆਪਾਂ ਬੱਚਿਆਂ ਦੀ ਛੁੱਟੀ ਕਰਾ ਦੇਣੀ ਆ, ਰੈਸਟ ਕਰਾਂਗੇ ਸਾਰਾ ਦਿਨ। ਚਲੋ ਫਿਰ ਪਹੁੰਚ ਕੇ ਤਿਆਰੀ ਕਰੀਏ। ਲਾਲੀ, ਕੱਲ ਦੀ ਤਿਆਰੀ ਹੈ ਤੇਰੀ ਗੱਡੀ?
ਹਾਂ ਜੀ ਹਾਂ, ਤਿਆਰ ਆਈ।
ਮੈਂ ਵੀ ਆਪਦੀ ਗੱਡੀ ਤਿਆਰ ਕਰਾਂ।
ਬਸ।
ਇੰਦਰਜੀਤ ਦਾ ਹਜੇ ਕੱਚਾ ਪੱਕਾ ਜਿਹਾ ਵੀ ਪਤਾ ਨਹੀਂ ਜਾਊ, ਪਤਾ ਨਹੀਂ ਜਾਊ, ਪਰ ਆਪਾਂ ਤਾਂ ਪੱਕਾ ਜਾਣਾ। ਪਹੁੰਚ ਗਏ ਆਪਾਂ ਪਿੰਡ ਤੇ ਜੋਬਨ ਨੇ ਨੀਂਦ ਕੱਢ ਲਈ ਹੈ ਨਾ, ਹੈਨਾ ਜੋਬਨ? ਤੂੰ ਕਾਲਾ ਹੋਈ ਜਾਂਦਾ ਹੁਣ, ਤੈਨੂੰ ਪਤਾ ਬਹੁਤ ਕਾਲਾ ਹੋ ਗਿਆ ਤੂੰ ਪਹਿਲਾਂ ਨਾਲੋਂ। ਪਟਕਾ ਖੋਲੇ ਤੋਂ ਪਤਾ ਚੱਲਦਾ ਹੁੰਦਾ ਨਾ, ਅੱਧਾ ਸਿਰ ਚਿੱਟਾ ਹੁੰਦਾ ਤੇ ਅੱਧਾ ਕਾਲਾ ਹੁੰਦਾ। ਧੁੱਪ 'ਚ ਫਿਰੀ ਜਾਂਦਾ ਕਾਲੂ। ਚਲੋ ਜੀ, ਹੁਣ ਤਿਆਰੀਆਂ ਕਰੀਏ ਨਗਰ ਕੀਰਤਨ ਦੀਆਂ। ਪਹਿਲਾਂ ਇੰਦਰਜੀਤ ਦੇ ਲਵਾਈਏ ਮੋਟਾ ਜਿਹਾ ਟੀਕਾ ਇੱਕ,
ਇਹ ਟੀਕੇ ਲਵਾਈਏ ਇਹਦੇ ਚ ਮੱਝਾਂ ਵਾਲੇ।
ਸਵੇਰੇ ਨੂੰ ਜਾਣ ਜੋਗਾ ਕਰ ਲਈਏ ਨਗਰ ਕੀਰਤਨ ਤੇ। ਇੰਨਾ ਚਾਅ ਸੀਗਾ ਸਾਲ ਬਾਅਦ ਨਗਰ ਕੀਰਤਨ ਆਉਂਦਾ। ਫਾਈਨਲ ਚਲੋ ਇੰਨਾ ਕਾ ਵੀ ਆਪਾਂ ਨੂੰ ਘਰੇ ਪਹੁੰਚਾਤਾ ਲਾਲੀ।
ਹਾਂ, ਮੁੱਕ ਦੀ ਗੱਲ ਉਹ ਤੇ।
ਮੈਨੂੰ ਲੱਗਦੀ ਨਹੀਂ ਸੀ ਅੱਜ ਉਮੀਦ ਜੀ, ਮੈਨੂੰ ਇਹ ਸੀ ਮੈਨੂੰ ਲੈ ਕੇ ਆਉਣੀ ਪਊ ਗੱਡੀ।
ਹਾਂ, ਮੈਨੂੰ ਵੀ ਉਮੀਦ ਸੀ ਵੀ ਮੈਨੂੰ ਵੀ ਥੋੜਾ ਐ ਪੈ, ਮੈਂ ਵੀ ਐ ਦੱਸਿਆ, ਏਡੀ ਵੱਡੀ ਨੂੰ ਦੱਸਿਆ ਨੀ।
ਤੇ ਤੂੰ ਸਾਨੂੰ ਦੱਸਿਆ ਨਹੀਂ। ਸਹੀ ਗੱਲ ਆ, ਲੈ ਬੜਾ ਔਖਾ ਆਇਆ, ਕਹਿੰਦਾ ਦਰਾਹੇ ਕੋਲੋਂ ਨੀਂਦ ਆਉਣ ਲੱਗ ਗਈ ਸੀ। ਤੇ ਤੂੰ ਸਾਨੂੰ ਦੱਸ,
ਤੇਰੇ ਕਿਹੜਾ ਗਲੇ ਤੇ ਕਿਰਪਾਨ ਕਿਰਪਾਨ ਧਰੀ ਵੀ ਸਾਨੂੰ ਘਰੇ ਲੈ ਕੇ ਚੱਲ।
ਦੋ ਜਾਣਿਆਂ ਨੂੰ ਸਾਨੂੰ ਆਉਂਦੀ ਆ ਗੱਡੀ, ਦੱਸ ਅਸੀਂ ਚਲਾ ਲੈਣੀ ਸੀਗੀ। ਭਰੋਸਾ ਹੀ ਨਹੀਂ ਇਹਨੂੰ, ਇਹਨੂੰ ਆਏ ਹੁੰਦਾ ਵੀ ਮੈਂ ਹੀ ਵਧੀਆ ਡਰਾਈਵਿੰਗ ਕਰਦਾ, ਵੀ ਬਾਕੀ ਤਾਂ ਬਸ ਐਂ ਤੁਰੇ ਫਿਰਦੇ ਨੇ।
ਬਾਕੀ ਦਾ ਬਸ ਐਵੇਂ ਹੀ ਨੇ, ਐਵੇਂ ਆ, ਬਾਕੀ ਦਾ ਛੋਟੇ ਹਾਥੀ ਵਾਲੇ ਨੇ।
ਜੰਨ ਜੰਨ ਜੀ ਕਿੱਥੇ ਆਪਣੀ?
ਕੱਲ੍ਹ ਨੂੰ ਦੇਖਦੇ ਆ।
ਭਾਬੀ ਕੱਢ ਮਨਾਲੀ ਚੱਲੀ ਉਹਦੇ ਵਿੱਚ।
ਚੱਲੀਏ।
ਹੋਰ।
ਕੱਲ ਨੂੰ ਨਗਰ ਕੀਰਤਨ ਦਾ ਪ੍ਰੋਗਰਾਮ ਨਿਪਟਾ ਲਈਏ, ਪਰਸੋਂ ਚੱਲਦੇ ਆ।
ਸਿੱਧਾ ਉੱਧਰ ਮਨਾਲੀ ਨੂੰ ਖਿੱਚ ਲੈਣਾ।
ਔਰ ਆਪਣੀ ਕਮੇਟੀ ਚੱਕੀ ਹੋਈ ਆ ਮੋਟੀ ਜੀ, ਹੁਣ ਪੂਰੀ ਲਾ ਕੇ ਤਾਈਏ।
ਚਲੋ ਜੀ।
ਫਾਈਨਲੀ ਆਪਾਂ ਆ ਗਏ ਘਰ ਸਾਢੇ ਚਾਰ ਵਜੇ ਤੇ ਵਨ ਡੇ ਦਾ ਟ੍ਰਿਪ ਸਾਡਾ ਬਹੁਤ ਵਧੀਆ ਰਿਹਾ। ਔਰ ਬਾਕੀ ਗੱਲ ਕਰਾਂਗੇ ਆਪਾਂ ਰਾਤੀ ਜਦੋਂ ਵਲੌਗ ਦੀ ਐਂਡਿੰਗ ਕਰਾਂਗੇ। ਫਿਲਹਾਲ ਆਪਾਂ ਦੇਖੀਏ ਨਗਰ ਕੀਰਤਨ ਦੀਆਂ ਕੀ ਕੀ ਤਿਆਰੀਆਂ ਚੱਲਦੀਆਂ ਨੇ। ਮੁੰਡੇ ਲੱਗੇ ਹੋਏ ਨੇ ਟਰੈਕਟਰ ਧੋਣ ਦੇ ਲਈ ਤੇ ਦੇਖਦੇ ਆਪਾਂ ਕਿਹੜੀ ਗੱਡੀ ਦੇ ਵਿੱਚ ਜਾਣਾ। ਆਪਾਂ ਵੀ ਆਪਣੀ ਦੇਖੀਏ। ਗੱਡੀ ਫਸਾ ਲਈ ਆਉਂਦੀ ਮੁੰਡਿਆਂ ਨੇ। ਚੱਲ ਵੀ ਚੱਲ। ਤੇ ਆਪਾਂ ਆ ਗਏ ਉੱਪਰ ਤੇ ਹੁਣ ਆਪਾਂ ਚੇਂਜ ਵਗੈਰਾ ਕਰਕੇ ਬੈਠੀਏ, ਰੈਸਟ ਕਰੀਏ। ਇੱਧਰ ਮਹਿਕ ਲੱਗੀ ਹੋਈ ਆ ਆਪਦਾ ਖੰਡਿਆਰ ਪਾਉਣ, ਅਲਮਾਰੀ ਖੋਲੀ ਬੈਠੀ ਆ। ਤੇ ਮਾਰਨਿੰਗ ਵਾਲੇ ਕੱਪੜੇ ਕਿਹੜੇ ਪਾਉਣੇ ਆ ਕੱਲ੍ਹ ਤੋਂ? ਚਲੋ ਡਿਸਾਈਡ ਕਰਦੇ ਆ ਹੁਣ ਮਾਰਨਿੰਗ ਕੀ ਪਾਉਣਾ ਬੱਚਿਆਂ ਨੇ। ਤੇ ਮੈਂ ਵੀ ਬਸ ਆਪਣਾ ਫਰੈਸ਼ ਅਪ ਹੋ ਕੇ ਰੋਟੀ ਖਾ ਕੇ ਬੈਠੀ। ਪਾਪਾ ਨੇ ਰੋਟੀ ਖਾ ਲਈ?
ਹਾਂਜੀ।
ਚਲੋ, ਇੰਦਰਜੀਤ ਨੇ ਤਾਂ ਆਪਣਾ ਡਿਨਰ ਕਰ ਲਿਆ ਕਿਉਂਕਿ ਉਹ ਹੈਗੇ ਨੇ ਬਿਮਾਰ। ਮੈਨੂੰ ਇਹ ਆ ਕਿ ਮਾਰਨਿੰਗ ਤੱਕ ਠੀਕ ਹੋ ਜਾਣ, ਤੇ ਉਹ ਤਾਂ ਆਪਣਾ ਡਿਨਰ ਕਰਕੇ ਦਵਾਈ ਲੈ ਕੇ ਸੌਂ ਚੁੱਕੇ ਨੇ। ਸੋ ਅਸੀਂ ਵੀ ਫਟਾਫਟ ਹੁਣ ਅੱਜ ਪਹਿਲਾਂ ਵਾਸ਼ਿੰਗ ਮਸ਼ੀਨ ਲਗਾ ਕੇ ਆਈਏ, ਫਿਰ ਆਪਣਾ ਫਰੈਸ਼ ਅਪ ਹੋ ਕੇ ਡਿਨਰ ਕਰਕੇ ਬੈਠੀਏ। ਡਿਨਰ ਵਗੈਰਾ ਕਰਕੇ, ਕੱਪੜੇ ਵਾਸ਼ ਕਰਕੇ ਆਪਾਂ ਹੋ ਗਿਆ ਫ੍ਰੀ। ਪੌਣੇ ਨੌ ਦਾ ਹੋ ਗਿਆ ਟਾਈਮ ਤੇ ਬੱਚੇ ਸੌਂ ਗਏ ਨੇ, ਸੁੱਤੇ ਨਹੀਂ ਮਤਲਬ ਆਪਣੇ ਰੂਮ ਦੇ ਵਿੱਚ ਚਲੇ ਗਏ ਨੇ, ਤੇ ਕਿਉਂਕਿ ਮਾਰਨਿੰਗ ਫੇਰ ਜਲਦੀ ਉੱਠਣਾ ਆ। ਔਰ ਮੇਰਾ ਕੰਨ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ, ਬਹੁਤ ਜ਼ਿਆਦਾ, ਜਿਹੜਾ ਬਰਦਾਸ਼ਤ ਵੀ ਨਹੀਂ ਹੋ ਰਿਹਾ ਹੈਗਾ। ਜਦੋਂ ਅਸੀਂ ਉੱਪਰੋਂ ਨੀਚੇ ਆ ਰਹੇ ਸੀ ਉਧਰੋਂ ਤੇ ਉਦੋਂ ਸਟਾਰਟ ਹੋਇਆ ਸੀ ਇਹ। ਮੈਂ ਕਹਿੰਦੀ ਸੀ ਕਿ ਸ਼ਾਇਦ ਉਚਾਈ ਕਰਕੇ ਹੋ ਜਾਂਦਾ ਹੁੰਦਾ ਸਮ ਟਾਈਮ, ਕਿ ਠੀਕ ਹੋ ਜਾਏਗਾ, ਹੋ ਜਾਏਗਾ, ਬਟ ਮੈਂ ਹੁਣ ਡ੍ਰੌਪਸ ਵੀ ਪਾਈਆਂ ਨੇ, ਪੇਨ ਕਿਲਰ ਵੀ ਲਈ ਆ, ਬਟ ਕੋਈ ਫਰਕ ਨਹੀਂ ਹੈਗਾ, ਬਹੁਤ ਦੁਖ ਰਿਹਾ। ਦੇਖਦੇ ਆਪਾਂ ਇੰਦਰਜੀਤ ਨੂੰ ਕਹਿੰਦੇ ਆ ਅਗਰ ਦਵਾਈ ਲਿਆ ਕੇ ਦੇਣ। ਸੋ ਚਲੋ ਜੀ, ਆਪਾਂ ਵੀ ਕਰੀਏ ਰੈਸਟ ਤੇ ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ, ਕੱਲ ਦੇ ਵਲੌਗ ਦੇ ਵਿੱਚ। ਤੇ ਕੱਲ ਹੈਗਾ ਨਗਰ ਕੀਰਤਨ ਤੇ ਬਾਬਾ ਜੀ ਬਸ ਸਵੇਰ ਤੱਕ ਮੇਰਾ ਕੰਨ ਠੀਕ ਕਰ ਦੇਣ ਤਾਂ ਕਿ ਨਗਰ ਕੀਰਤਨ ਤੇ ਜਾਇਆ ਜਾ ਸਕੇ। ਮਿਲਦੇ ਆ ਫਿਰ ਕੱਲ ਨਵੀਂ ਵੀਡੀਓ ਦੇ ਵਿੱਚ ਤੇ ਜਦ ਤੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। Thank you, good night.